ਸੀ, ਇਹ ਵੀ ਪੀ ਆ।
ਠੀਕ ਹੈ।
ਉਹਦੇ ਟਾਇਰ ਪਿਛਲੇ ਘੱਟ ਸੀ, ਇਹਦੇ ਬਿਲਕੁਲ ਨਵੇਂ ਟਾਇਰ ਆ ਚਾਰੇ।
ਠੀਕ ਹੈ ਜੀ, ਬਿਲਕੁਲ। ਰੁਪਿਆ
3 ਸਪੀਡ ਆ, ਸ਼ਟਲ ਗੇਅਰ ਆ, ਚੌਂਕੜਾ ਨਵਾਂ, ਟਰੈਕਟਰ ਵੀ ਜਮਾ ਹੀ ਨਵਾਂ। 23 ਮਾਡਲ ਆ, 3 ਸਪੀਡ ਆ, ਸ਼ਟਲ ਗੇਅਰ ਆ, ਪਿਛਲੇ ਟਾਇਰ ਨਾਲ ਦੇ, ਮੂਹਰਲੇ ਨਵੇਂ ਆ।
ਆ ਗਿਆ। ਹਾਂਜੀ,
ਕੋਕਾ ਪੀ ਟਰੈਕਟਰ ਆ ਸਿਕੰਦਰ ਇਹ, ਠੀਕ ਹੈ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਟੌਪ ਮਾਡਲ ਟਰੈਕਟਰ ਆ ਵੀਰੇ, ਸਾਰਾ ਓਰੀਜਨਲ ਆ।
ਠੀਕ
ਪਾਵਰ ਮੈਕਸ ਆ, F31 ਫੁੱਲ 55 HP ਵਾਲਾ, ਸੁਪਰ ਪਲੱਸ 53 HP ਵਾਲਾ, 22 ਮਾਡਲ ਕੋਕਾ ਪੀਸੀ ਆ। ਲੈ ਬਾਈ ਮੌਕਾ ਸਾਂਭ ਲਿਓ ਜਿਹਨੇ ਸਾਹਮਣਾ ਇਹਦਾ, ਠੀਕ ਹੈ।
ਠੀਕ ਹੈ। ਹਾਂਜੀ,
ਟਾਇਰ ਟੂਰ ਮੂਹਰਲੇ 80 ਪੈਸੇ, ਪਿਛਲੇ ਅੱਧੇ ਆ। ਗੇਅਰ ਰੇਂਜ ਦਾ ਬਹੁਤ ਵਧੀਆ, ਜਿਹਨੇ ਮੋਡੀਫਾਈ ਕਰਨਾ ਉਹਦੇ ਵਾਸਤੇ ਵਧੀਆ।
ਠੀਕ
ਟਾਇਰ ਹੈਗਾ ਜੀ 60 ਕੁ ਪੈਸੇ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ, 2000 ਮਾਡਲ ਆ, ਹਰਿਆਣਾ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਆਪਾਂ ਮੋਟਰਸਾਈਕਲ ਦੇ ਰੇਟ ਤੇ ਦੇ ਦਾਂ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਫੇਰ ਤਖਤ ਸ੍ਰੀ ਦਮਦਮਾ ਸਾਹਿਬ ਖੜੇ ਆਂ ਬਾਈ ਸਰਮੇ ਕੋਲੇ। ਸਰਮੇ ਨੇ ਕੀਤਾ ਫੋਨ, ਕਹਿੰਦਾ ਟਰੈਕਟਰ ਤਾਂ ਪੁਰਰ ਹੋ ਗਏ।
ਹੋ ਗਏ ਬਾਈ।
ਹੋ ਗਏ, ਵਧਾਈਆਂ ਤੈਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਬਾਈ ਜੀ, ਜਿਸੇ ਕਿਸੇ ਨੇ ਵੀਰ ਨੇ ਹੜ੍ਹ ਪੀੜਤਾਂ ਵਾਸਤੇ ਸੇਵਾ ਵਾਸਤੇ ਟਰੈਕਟਰ ਚਾਹੀਦਾ, 20,000 ਰੁਪਇਆ ਡਿਸਕਾਊਂਟ, ਸਿਰਫ ਛੋਟਾ ਜਿਹਾ ਸਬੂਤ ਦੇਣਾ ਪਊ ਕਿ ਬਾਕੀ ਹਾਂ ਵੀਰੇ ਅਸੀਂ ਸੇਵਾ ਵਾਸਤੇ ਟਰੈਕਟਰ ਚਾਹੀਦਾ, ਇਹ ਬੇਨਤੀ ਹੱਥ ਬੰਨ੍ਹ ਕੇ, ਕਿਉਂਕਿ ਗਲਤ ਹੈ ਜੀ।
ਠੀਕ ਹੈ, ਗੱਲ ਸਹੀ ਹੈ ਜੀ।
ਤੇ ਜੇ ਕਿਸੇ ਨੂੰ ਡੰਡਾ ਫੱਟੀ ਬੈਟਰੀ ਨਾ ਪਸੰਦ ਹੋਈ ਚੇਂਜ, ਇੰਜਨ ਦਾ ਤੇਲ ਨਾ ਪਸੰਦ ਆ ਚੇਂਜ, ਇਹ ਸੌਦੇ ਤੋਂ ਬਾਅਦ ਵਾਲੀਆਂ ਗੱਲਾਂ।
ਚੇਂਜ ਚੇਂਜ, ਇਹ ਚਾਹੇ ਕੋਲੇ ਬੈਠ ਕੇ ਕਰਾ ਲਿਓ।
ਹਾਂ ਬਿਲਕੁਲ। 1500 ਰੁਪਇਆ ਚਾਬੀ ਨਾਲ, 2000 ਰੁਪਇਆ ਤੈਨੂੰ ਟਰੈਕਟਰ ਮਗਰ।
1500 ਚਾਬੀ ਨਾਲ, 2000 ਮੈਨੂੰ, ਮੈਨੂੰ ਤਾਂ ਫੜਾਈ ਦੇ, ਕੱਲ ਨੂੰ ਵਿਕ ਜੂ।
ਠੀਕ ਹੈ ਗੱਲ, ਬਾਹਲਾ ਟਾਈਮ ਨਹੀਂ ਖਰਾਬ ਕਰਦੇ ਵੀਰੇ, ਤੇ ਆਜੋ।
ਹਾਂ ਹਾਂ, ਆ ਜਾਓ ਕਿਰਾ ਟਰੈਕਟਰ ਦਿਖਾਈਏ ਤੁਹਾਨੂੰ ਨਾ ਘੈਂਟ ਘੈਂਟ ਕੰਡੀਸ਼ਨਾਂ ਦੇ।
ਸਭ ਤੋਂ ਪਹਿਲਾਂ ਆ ਗਿਆ ਜੀ ਮੈਸੀ, ਇਹ ਜੀ ਨਵਾਂ ਆ ਗਿਆ ਆਪਣੇ ਕੋਲੇ, 20 ਮਾਡਲ ਆ, ਪਹਿਲਾਂ ਵਾਲੀ ਵੀਡੀਓ ਵਾਲਾ ਵੇਚ ਗਿਆ, ਉਹ ਵੀ 20 ਸੀ, ਇਹ ਵੀ ਪੀ ਆ।
ਮੈਸੀ 9500। ਹਾਂਜੀ, ਉਹ ਵਿਕ ਗਿਆ। ਠੀਕ ਹੈ,
ਉਹਦੇ ਟਾਇਰ ਪਿਛਲੇ ਘੱਟ ਸੀ, ਇਹਦੇ ਬਿਲਕੁਲ ਨਵੇਂ ਟਾਇਰ ਆ ਚਾਰੇ।
ਠੀਕ ਹੈ ਜੀ, ਬਿਲਕੁਲ। ਰੁਪਿਆ
3 ਸਪੀਡ ਆ, ਸ਼ਟਲ ਗੇਅਰ ਆ, ਚੌਂਕੜਾ ਨਵਾਂ, ਟਰੈਕਟਰ ਵੀ ਜਮਾ ਹੀ ਨਵਾਂ।
ਜਮੀ ਨਵਾਂ। ਠੀਕ ਹੈ, ਹਾਂਜੀ।
ਠੀਕ ਹੈ ਗੱਲ ਬਾਈ, ਜ਼ਿੰਮੇਵਾਰੀ ਹੈ ਜੇ ਕੋਈ ਇੰਨੇ ਦਾ ਦੇ ਦੇ ਜਿੰਨੇ ਦਾ ਆਪਾਂ ਦੇਵਾਂਗੇ।
ਕਿੰਨੇ ਕੁ ਦਾ ਸਰਮਾ?
ਠੀਕ ਹੈ ਗੱਲ, 6.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
6.25 ਲੱਖ
ਹਾਂ, 6,25,000 ਮੌਕੇ ਤੇ ਮਾਨ ਸਨਮਾਨ ਕਰ।
ਮੌਕੇ ਤੇ, ਹੋਰ ਹੁੰਦਾ ਨਹੀਂ ਹੋਣਾ।
ਤੂੰ ਆ ਜਾ ਮਰਵਾ ਜਾ, ਹੋ ਗਿਆ,
6,20,000 ਦਾ ਲੈ ਜਾਓ ਯਾਰ, 6,20,000 ਦਾ ਲੈ ਜਾਓ। ਸਰਮਾ ਹੁਣ ਮੈਨੂੰ ਬੋਲਣ ਨਹੀਂ ਦਿੰਦਾ, ਪਤਾ ਨਹੀਂ ਕੀ ਹੋ ਗਿਆ ਮੈਥੋਂ, ਮੈਂ ਵੱਡੇ ਡਿਸਕਾਊਂਟ ਕਰਨ ਲੱਗ ਗਿਆ ਸੀ।
ਆ ਜਾ।
750 ਗਿਆ।
22 ਮਾਡਲ ਆ, 3 ਸਪੀਡ ਆ, ਸ਼ਟਲ ਗੇਅਰ ਆ, ਪਿਛਲੇ ਟਾਇਰ ਨਾਲ ਦੇ, ਮੂਹਰਲੇ ਨਵੇਂ ਆ, ਕੋਕਾ ਪੀ ਟਰੈਕਟਰ ਆ ਸਿਕੰਦਰ ਇਹ।
ਹਾਂਜੀ, ਠੀਕ ਹੈ ਜੀ।
22 ਮਾਡਲ, 6.15 ਡਿਮਾਂਡ ਆ। ਲੈ ਲਾਲਾ ਚਾ ਓਏ, ਲਾ ਚਾ ਲਾਉਣਾ, ਲਾਲਾ ਚਾ।
6.15 ਡਿਮਾਂਡ ਹੈ। ਚਾਹ ਵਾਲਾ ਚੇਂਜਰ ਮੈਟ ਹੈ ਮਿੱਤਰੋ, ਡਬਲ ਡਿਸਟ੍ਰੀਬਿਊਟਰ ਚ।
ਹਾਂ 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 ਹਾਂ,
6.15 ਡਿਮਾਂਡ ਹੈ ਤੇ ਦੇ ਦੇਾਂਗੇ ਆਪਾਂ 5.80 ਦਾ।
ਕਮਲਾ ਹੋਇਆ ਤੂੰ, ਗੱਲ ਕਰ ਜੈ ਜੀ, ਭਰਾ ਵੀਡੀਓ ਦੇਖਦੇ ਆ।
ਕਿਉਂ ਜੈ ਜੀ ਕਰਦਾ ਫਿਰ ਹੋਰ ਆ ਦਿਆ, ਮੈਂ ਡਾ ਦੂੰ।
ਹੋਰ ਡਾ ਦੇ ਯਾਰ, ਡਾ ਦੇ, ਡਾ ਦੇ।
60 ਦਾ ਦਿੱਤਾ ਯਾਰ, ਦਿੱਤਾ।
ਦਿੱਤਾ ਦਿੱਤਾ।
ਲਓ ਵੀ 5,60,000 ਦਾ ਲੈ ਜਾਓ।
ਗੱਲ ਸੁਣ ਲੈ, ਗੱਲ ਸੁਣ ਲੈ, ਮੈਂਟਲ ਨਾ ਬਣ, ਭਰਾ ਵੀਡੀਓ ਦੇਖਣ ਦੇ ਆ।
ਹਾਂ ਹਾਂ ਹਾਂ, ਨਾ ਕਰਦਾ ਕੀ ਆ, ਨੰਗ ਤਾਂ ਨਹੀਂ ਹੋਣਾ।
ਇੱਕੋ ਹੀ ਐਦੂ ਰੁਪਿਆ ਨਹੀਂ ਕੱਢਣਾ, 5,40,000।
ਦੇ ਕੇ ਦਿਖਾਵੇ ਕੋਈ।
5,40,000 ਦਾ ਮਿੱਤਰੋ ਕੋਕਾ ਪੀਸ ਹੈ।
ਦੇ ਕੇ ਦਿਖਾਵੇ ਵਪਾਰੀ ਲੈ ਜੇ, ਸ਼ਰਤ ਲਾਉਣਾ 40,000 ਵਪਾਰ ਲਾਈਨ ਚ ਨਾ ਦੇਵੇ ਵਪਾਰੀ ਨੂੰ ਟਰੈਕਟਰ। ਵਪਾਰ ਛੱਡ ਜੂ, 40,000 ਰੁਪਏ ਟਰੈਕਟਰ ਨਫਾ ਦੇਊਗਾ।
ਤੇ ਲਓ ਵੀ ਮਿੱਤਰੋ, ਐਡਾ ਸਸਤਾ ਟਰੈਕਟਰ, ਇਹ ਤਾਂ ਕਮਾਲ ਹੀ ਕਰਤੀ ਸਰਮੇ ਨੇ ਅੱਜ। ਮੂਹਰੇ ਆ ਗਿਆ 50 50 ਈ ਜੌਂਡੀਅਰ।
ਕੀ 4.5 4 ਦੇ ਵਿਕਦੇ ਆ, ਪਹਿਲਾਂ ਕਹਿਤਾ।
ਹਾਂ,
4,30,000 ਦਾ ਪੱਕਾ ਵਿਕਦਾ।
ਇਹ
ਹਾਂ, 30,000 ਵਪਾਰੀ ਲੈ ਜੇ, ਨਾ ਨਫਾ ਦਿੱਤਾ ਵਪਾਰ ਛੱਡ।
ਠੀਕ ਹੈ, ਦੱਸੀ ਫਿਰ ਇਹਦੇ ਬਾਰੇ।
3 ਸਪੀਡ ਆ।
ਹਾਂ,
ਠੀਕ ਹੈ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਟੌਪ ਮਾਡਲ ਟਰੈਕਟਰ ਆ ਵੀਰੇ, ਸਾਰਾ ਓਰੀਜਨਲ ਆ।
ਠੀਕ ਹੈ।
ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਨੋ।
ਹਾਂ, ਪੂਰੇ ਦਾ?
4 ਲੱਖ ਰੁਪਏ ਹਾਂ, 50 ਰੁਪਏ ਡੀ ਨਹੀਂ ਦਿੰਦਾ ਕਮਲੇ ਬੰਦੇ ਕੋਈ।
ਪੂਰੇ ਚਾਰ ਚਾਰ ਦੇ ਦੇਗਾ?
ਹਾਂ।
ਹੋਰ ਨਹੀਂ ਮਾੜਾ ਮੋਟਾ ਹੁੰਦਾ?
ਪਤੰਦਰਾ, 4 ਦਾ 50 ਰੁਪਏ ਡੀ ਨਹੀਂ ਦਿੰਦਾ, ਈ ਆ ਇਹ।
ਇਹ ਹੀ ਹੈ, 50 ਚਾਰ ਦਾ ਹੀ ਬਣੂ ਭਾਈ ਜਦੋਂ ਕਹਿਤਾ ਸਰ ਮੈਨੇ।
3 ਸਪੀਡ ਆ।
3 ਸਪੀਡ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ 60 ਦਾ ਫਾਰਮ।
ਜਮੇ ਹੀ ਨਵਾਂ।
EPI।
ਆਈ ਪਾਵਰ ਮੈਕਸ ਆ, F31 ਫੁੱਲ 55 HP ਵਾਲਾ।
ਠੀਕ ਹੈ।
ਟਾਇਰ ਨਾਲ ਦੇ ਆ, ਫਾਈਬਰ ਛਤਰੀ ਲੱਗੀ ਆ, ਟਰੈਕਟਰ ਦੇ ਕਲਮ ਲੱਗੀ ਹੋਈ, ਦੇਣਦਾਰ ਆ।
ਠੀਕ ਹੈ ਜੀ।
ਕੋਕਾ ਪੀਸ ਟਰੈਕਟਰ ਆ ਵੀਰੇ।
ਹਾਂਜੀ।
ਇੱਥੇ ਮਾਰੀ ਮਾੜਾ ਜਿਹਾ ਮਾਰਨ ਵਾਲੇ ਥਾਂ, ਜਿਹੜੇ ਬੰਦੇ ਨੂੰ ਪਤਾ, ਜਿਹੜੇ ਬੰਦੇ ਨੂੰ ਪਤਾ ਕਿ F31 ਹੁੰਦਾ ਕੀ ਆ, ਉਹ ਆ ਇਹ।
F31। ਹਾਂ, ਉਹੀ ਆਊਗਾ ਫਿਰ ਇੱਥੇ।
7,15,000 ਡਿਮਾਂਡ ਦੇ ਦਈਏ।
ਦੇ ਦੇ, ਇੱਕੋ ਹੀ ਨਿਮੇੜ ਦੀ ਫਿਰ।
6,70,000।
6,70,000 ਦਾ ਮਿੱਤਰੋ।
ਜੈਸ ਜਾਂ ਨੋ?
ਜੈਸ ਨੂੰ।
ਆ ਜਾਓ।
ਟੀਟ ਮਾਟੀ ਕਨੋਪੀ ਲੱਗੀ ਹੋਈ ਹੈ।
ਆ ਜਾ।
ਆ ਗਿਆ ਸੁਪਰ।
ਸੁਪਰ ਪਲੱਸ 53 HP ਵਾਲਾ 22 ਮਾਡਲ ਕੋਕਾ ਪੀਸੀ ਆ। ਲੈ ਬਾਈ, ਮੌਕਾ ਸਾਂਭ ਲਿਓ ਜਿਹਨੇ ਸਾਂਭਣਾ ਇਹਦਾ।
ਠੀਕ ਹੈ। ਹਾਂਜੀ।
ਜਮਾ ਨਵਾਂ ਟਰੈਕਟਰ, ਜਮਾ ਹੀ ਨਵਾਂ।
ਜਮੀ।
ਚਾਰੇ ਟਾਇਰ ਨਾਲ ਦੇ ਆ।
ਠੀਕ ਹੈ।
ਸ਼ਟਲ ਗੇਅਰ ਆ, ਸੌਰੀ ਮਾਫ ਕਰਨਾ, ਜੂਜੀ ਗੇਅਰ ਆ।
ਠੀਕ ਹੈ।
ਸਾਈਡ ਕਲੱਚ ਆ, ਡਬਲ ਡਿਸਟ੍ਰੀਬਿਊਟਰ, ਕੈਪੈਸਿਟੀ ਜੈਕ।
ਠੀਕ ਹੈ। ਠੀਕ ਹੈ।
ਟੌਪ ਮਾਡਲ ਟਰੈਕਟਰ ਆ, ਕੋਕਾ ਹੀ ਆ ਬਾਈ, ਨਵਾਂ ਹੀ ਆ।
ਠੀਕ ਹੈ।
6 ਲੱਖ ਤੇ 80,000 ਡਿਮਾਂਡ।
ਦੇਣਾ ਕਿੰਨੇ ਦਾ?
ਅਡਾਲਾ ਯਾਰ।
6 ਲੱਖ ਤੇ 6.5 ਲੱਖ ਦਾ।
80,000। 6.5। ਟਰੈਕਟਰ ਦੇ ਇੱਕ ਰੋਡ, ਜੈਸ ਜਾਂ ਨੋ, ਇਦੋਂ ਰੁਪਈਆ ਨਹੀਂ ਕੱਢਣਾ।
ਅੱਛਾ।
6,30,000 ਦਾ।
6,30,000 ਦਾ ਮਿੱਤਰੋ।
ਹਾਂ ਜਾਂ ਨਾ?
ਹਾਂ ਨਾ ਚ ਕੰਮ ਹੋਊਗਾ।
ਹਾਂ ਹਾਂਜੀ।
6,30,000 ਦਾ ਲੱਗ ਤੋਂ ਕਲੱਚ ਵਾਲਾ। ਤੇ ਹੋਰ ਖੜਾ ਆਪਣੇ ਕੋਲ ਟਰੈਕਟਰ?
ਕੀ ਕੀ ਆਹੀ ਹੈ।
ਹੋਰ ਬਾਹਰ ਖੜੇ ਆ?
ਕਿ ਆਪ ਹੋਰ ਟਰੈਕਟਰ ਵਾਧੂ ਨੇ।
ਹਾਂ, ਟਰੈਕਟਰ ਤਾਂ ਇੱਥੇ ਬਾਈ ਕਾਫੀ ਖੜੇ ਨੇ, ਤੇ ਇੱਕ ਆਹ ਖੜਾ ਹੈ, ਹੋਰ ਖੜੇ ਨੇ ਹਨਾ।
ਆਹ ਖੜਾ 911 ਖੜਾ, 86 ਮਾਡਲ ਆ, 50,000 ਦਾ ਟਰੈਕਟਰ ਦਾ ਨੰਬਰ ਆ।
911 ਖੜਾ ਹੈ। ਹਾਂ, ਠੀਕ ਹੈ ਜੀ।
PB 67 49 49 number ਆ ਟਰੈਕਟਰ ਦਾ।
ਠੀਕ
ਠੀਕ ਹੈ, ਟਾਇਰ ਟੂਰ ਮੂਹਰਲੇ 80 ਪੈਸੇ, ਪਿਛਲੇ ਅੱਧੇ ਆ। ਗੇਅਰ ਰੇਂਜ ਦਾ ਬਹੁਤ ਵਧੀਆ, ਜਿਹਨੇ ਮੋਡੀਫਾਈ ਕਰਨਾ ਉਹਦੇ ਵਾਸਤੇ ਵਧੀਆ।
ਠੀਕ ਠੀਕ ਹੈ ਜੀ। ਮਾਡਲ?
ਜਿਹੜਾ ਟਰੈਕਟਰ ਜੇ ਨਾ ਨਹੀਂ, ਇਹਦਾ ਕੋਈ ਚੱਕਰ ਵੀ ਨਹੀਂ ਵੇਚਣ ਦਾ, ਅਸੀਂ ਆਪ ਮੋਡੀਫਾਈ ਕਰਾਂਗੇ ਇਹਨੂੰ, ਰੱਖਾਂਗੇ ਫਿਰ ਇਹਨੂੰ।
ਠੀਕ ਹੈ ਜੀ। ਮਾਡਲ ਤੇ ਰੇਟ?
86 ਮਾਡਲ ਇਹ ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਇੱਕੋ ਹੀ 1.5 ਲੱਖ ਦਾ।
ਹਾਂ, 1.5 ਲੱਖ ਦਾ।
ਹਾਂ,
1.5 ਲੱਖ ਦਾ ਮਿੱਤਰੋ, ਬੁਲਟ ਨੂੰ ਵੀ ਸਸਤਾ ਹੋ ਗਿਆ ਤਾਂ।
911।
911।
ਗੇਅਰ ਰੇਂਜ ਇੱਕ ਗੱਲ ਹੋਰ ਆ, ਜਿੰਨਾ ਵੀ ਇਹਦੇ ਵਿੱਚ ਤੇਲ ਆ ਮੂਹਰੋਂ ਲੈ ਕੇ ਪਿੱਛੇ ਤੱਕ ਚੇਂਜ ਆ, ਕੈਨੇਡਾ ਚੇਂਜ ਆ, ਕੈਨੇਡਾ ਵਾਲਿਆਂ ਤੋਂ ਲੈਤਾ ਇਹ, ਮੌਂਟਰੀ ਵਾਲਿਆਂ ਤੋਂ, ਉਹਨਾਂ ਨੂੰ ਆਪਾਂ ਆਪਦੇ ਨਾਲ 99 ਦੇਤਾ, ਇਹ ਰੱਖ ਲਿਆ।
ਹਾਂ, ਚੇਂਜ ਕਰਕੇ ਦੇਗਾ। ਹੂੰ ਹੂੰ ਠੀਕ ਹੈ ਜੀ,
ਠੀਕ ਹੈ ਗੱਲ, ਤੇਲ 'ਚ ਉਹਨਾਂ ਨੇ ਚੇਂਜ ਕੀਤਾ ਹੋਇਆ।
ਠੀਕ ਹੈ ਜੀ। ਚੇਂਜ ਹੋਇਆ ਹੋਇਆ। ਮੂਹਰੇ ਆ ਗਿਆ 60 ਵਾਲਾ ਸੋਨਾਲੀਕਾ।
60 ਵਾਲਾ ਸੋ ਟਾਇਰ ਹੈਗਾ ਜੀ 60 ਕੁ ਪੈਸੇ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ, 2000 ਮਾਡਲ ਆ, ਹਰਿਆਣਾ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਆਪਾਂ ਮੋਟਰਸਾਈਕਲ ਦੇ ਰੇਟ 'ਤੇ ਦੇ ਦਾਂ।
ਮੋਟਰਸਾਈਕਲ ਦੇ ਚ ਯਾਰ ਕੁੱਲੀ ਮੋਟਰਸਾਈਕਲ ਤਾਂ ਹੁਣ ਦੇਖ ਦੇਖ ਹੈ।
ਹਾਂਜੀ, ਕੁੱਲੀ ਦੇਖ ਦੇਖ ਰਹੀ ਆ। ਇਹ ਟਰੈਕਟਰ ਦੇ ਦਾਂਗੇ 1,80,000 ਦਾ।
ਹਾਂ, 1,80,000 ਦਾ ਬਣੂ ਮਿੱਤਰੋ।
ਹਾਂ ਜਾਂ ਨਾ?
ਹਾਂ ਜਾਂ ਨਾ ਹੋਊ 1.80 ਦੀ।
ਹਾਂ ਲਓ ਜੀ, ਚੱਕੋ ਮੈਸੀ, ਜਮੇ ਹੀ ਨਵਾਂ 20 ਮਾਡਲ, ਕੋਕਾ ਪੀਸ, ਨਾਲ ਦੇ ਪੇਟ ਬੂਟ ਲੱਗਿਆ, 20 ਮਾਡਲ ਆ, 5,10,000 ਡਿਮਾਂਡ ਆ।
ਟਰੈਕਟਰ ਚੰਗਾ ਹੈ। ਹੂੰ ਠੀਕ ਹੈ ਜੀ। ਹਾਂਜੀ,
ਟਰੈਕਟਰ ਦੇ ਦਾਂਗੇ ਆਪਾਂ ਇੱਕੋ ਰੇਟ 4,70,000।
ਕਿੰਨੇ ਦਾ? 470 ਦਾ ਬਣੂ ਮਿੱਤਰੋ ਇਹ।
ਹਾਂਜੀ,
ਇਸ ਤੋਂ ਇਲਾਵਾ ਸਰਮੇ ਹੋਰ ਵੀ ਹੁੰਦੇ ਆਪਣੇ ਕੋਲੇ?
ਐਡਾ ਕੱਚਾ ਸਾਡੇ
ਇੱਕ ਹੈ ਨਿੱਕਾ ਜਿਹਾ, ਕਹਿੰਦਾ ਨਿੱਕਾ ਜਿਹਾ ਵੀ ਟਰੈਕਟਰ ਖੜਾ, ਆਪਾਂ ਨਿੱਕਾ ਜਿਹਾ ਵੀ ਦਿਖਾ ਦਈਏ।
ਉਹ ਯਾਰ ਪਤਾ ਕੀ ਗੱਲ ਆ, ਇਹ ਇੱਕ ਤਾਂ ਉਹ ਅਰਜਨ ਨਾ ਦੇਤਾ ਆਪਾਂ ਅਮਰੀਕਾ ਵਾਲਿਆਂ ਨੂੰ, ਉਹ ਕਹਿੰਦਾ ਭੇਜ ਦੇ ਭੇਜ ਦੇ, ਮੈਂ ਜਾਣ ਕੇ ਭੇਜਿਆ ਨਹੀਂ ਕਿ ਉਹਦਾ ਉਹ ਭਾਰਾ ਪੈਰ ਭਾਰੀ ਸੀ ਉਹਦਾ, ਤੇ ਰਾਤ ਉਹ ਸੂਪ ਆ, ਉਹਨੇ ਆ ਦਿੱਤਾ ਆ ਬੱਚਾ ਦਿੱਤਾ ਅਰਜਨ ਦਾ, ਇਹ ਅਰਜਨ ਦੇ ਬੱਚਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਹ ਵੈਰਾਈਟੀ ਕਿੱਥੋਂ ਲਿਆਤੀ ਹੈ? ਇਹ ਫਤਿਹਾਬਾਦ ਵਾਲੀ ਵੈਰਾਈਟੀ ਲੱਗਦੀ ਹੈ ਮੈਨੂੰ।
ਇਹ ਯਾਰ ਪਤਾ ਕੀ ਗੱਲ ਸੀ, ਇਹ ਜਿੱਥੇ ਵੀ ਭੋਲੂ ਦੇਖ ਲੈਂਦਾ ਸੀ ਨਾ ਮੁੰਡਾ ਮੇਰਾ, ਜਿੱਥੇ ਵੀ ਦੇਖ ਲੈਂਦਾ ਸੀ ਕਿ ਡੈਡੀ ਆਹ ਲੈਣਾ ਯਾਰ, ਉਹ ਮੈਂ ਕਹਿੰਦਾ ਰਹਿਣ ਪੰਗੇ ਨਾਲ ਕੀ ਕਰਨਾ ਹੈ, ਜਿੱਥੇ ਦੇਖਣਾ ਉੱਥੇ ਬਾਂਦਰ ਦੇ ਬੱਚੇ ਵਾਂਗੂ ਭੱਜ ਕੇ ਉੱਤੇ ਚੜ ਜਾਂਦਾ ਸੀ ਇਹ।
ਹਾਂ, ਅੱਛਾ, ਹਾਂਜੀ, ਠੀਕ ਹੈ। ਹਾਂ, ਉੱਤੇ ਚੜ ਜਾਂਦਾ ਸੀ।
ਸੱਚੀ ਗੱਲ ਆ, ਉਹ ਤੇ ਸੈਲਫ ਮਾਰਦਾ ਇਹ।
ਠੀਕ ਹੈ, ਹਾਂ,
ਤੇ ਮੈਂ ਇੱਕ ਬੈਠਾ ਬੈਠਾ ਤੇ ਫਤਿਹਾਬਾਦ ਖੜਾ ਸੀ ਆਪਣੇ ਮਿੱਤਰ ਕੋਲੇ, ਤੇ ਮੈਂ ਇਹਨੂੰ ਮੈਨੂੰ ਕਹਿੰਦਾ ਆਹ ਲੈਣਾ ਡੈਡੀ, ਮੈਂ ਪੁੱਛ ਲੈ ਇਹਨੂੰ ਯਾਰ ਕਿ ਕਿੰਨੇ ਦਾ, ਉਹ ਕਹਿੰਦਾ ਇੰਨੇ ਦਾ, ਮੈਂ ਇੰਨੇ ਦੇ ਦੇ, ਕਹਿੰਦਾ ਦੇ ਦੇ ਸ਼ਰਮਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਹਾਂਜੀ,
ਤੇ ਮੈਂ ਡਰਾਈਵਰ ਭੇਜਤਾ ਤੜਕ, ਅੱਜ ਲਿਆਇਆ ਇਹਨੂੰ, ਤੇ ਭੋਲੂ ਦਾ ਹੁਣ ਪੈਰ ਨਹੀਂ ਲੱਗਦਾ, ਵੇਚਣਾ ਹੈ ਹੀ ਨਹੀਂ, ਵੇਚਣਾ ਹੈ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਭੋਲੂ ਦਾ ਪੈਰ ਨਹੀਂ ਲੱਗਦਾ। ਠੀਕ ਹੈ, ਠੀਕ ਹੈ ਜੀ,
2 ਕੁ ਮਹੀਨੇ ਇਹਦਾ ਚਾਅ ਲਾਊ ਇਹ, ਜਦੋਂ ਚਾਅ ਇਹਦਾ ਪੂਰਾ ਜਿਹਾ ਹੋ ਗਿਆ ਤੇ ਉਦੋਂ ਦੇ ਦਾਂਗੇ।
ਠੀਕ ਹੈ,
ਇਹਦੇ ਸਮਾਨ ਬਹੁਤ ਲਾਵਾਂਗੇ ਅਸੀਂ, ਜਿਵੇਂ ਘੋੜਾ ਬੈਂਪਰ ਹੋ ਗਿਆ, ਮਗਰਾੜ ਹੋ ਗਏ, ਆ ਪਿਛਲੇ ਜੂ ਲਾਵਾਂਗੇ, ਜੂ ਲਾ ਕੇ ਡੈਕ ਲਾਵਾਂਗੇ ਉੱਤੇ, ਪੂਰਾ ਸ਼ਿੰਗਾਰਾਂਗੇ ਇਹਨੂੰ ਆਪਾਂ, ਜਿਵੇਂ ਆ ਇਹਦੀ ਟੱਚਿੰਗ ਵਗੈਰਾ ਕਰਾਵਾਂਗੇ, ਕੋਕਾ ਹੀ ਬਣਾਵਾਂਗੇ ਟਰੈਕਟਰ ਦਾ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਹਾਂ ਹਾਂ, ਠੀਕ ਹੈ। ਲੋਕੇਸ਼ਨ ਕੀ ਪੈ ਗਈ ਆਪਣੀ?
ਮੇਰਾ ਪਿੰਡ ਹੈਗਾ ਤਲਵੰਡੀ ਸਾਬੋ, ਠੀਕ ਹੈ, ਸੰਗਤ ਰੋਡ ਤੇ ਵੀਰੇ ਮੇਰਾ ਘਰ ਆ, ਜਮਾ ਸੜਕ ਦੇ ਉੱਤੇ ਘਰ ਆ ਵੀਰੇ, ਟੋਕੇ ਵਾਲੀ ਮਸ਼ੀਨ ਬਾਹਰ ਕੇ ਲੱਗੀ ਆਪਣੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੇਰਾ ਮੋਬਾਈਲ ਨੰਬਰ 8879945145, ਦੂਜਾ ਨੰਬਰ 9478845।
ਠੀਕ ਹੈ ਜੀ,
ਠੀਕ ਹੈ ਜੀ ਗੱਲ ਵੀਰੇ, ਕੋਈ ਵੀ ਟਰੈਕਟਰ ਲੈਣਾ ਹੋਵੇ, ਕੋਈ ਆਪਾਂ ਰੇਟ ਬੋਲੇ ਆ, ਕੋਈ ਬੰਨਿਆ ਨਹੀਂ ਹੈਗਾ ਮੇਰੇ ਨਾਲ, ਜਿਹੜਿਆਂ ਚੋਂ ਮਾਨ ਸਨਮਾਨ ਹੋਣਾ ਹੋਇਆ ਮੈਂ ਕਰੂੰਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ, ਤੁਹਾਡੇ ਨਹੀਂ ਸ਼ਰਮਾ।
ਠੀਕ ਹੈ ਜੀ,
ਠੀਕ ਹੈ ਵੀਰੇ, ਐਵੇਂ ਬੇਫਾਲਤੂ ਮੈਸੇਜ ਨਾ ਕਰਿਆ ਕਰੋ ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਮੱਚਿਆ ਕਰੋ, ਬਰਾਬਰੀ ਕਰ ਲਓ, ਕੰਪੀਟੀਸ਼ਨ ਕਰ ਲਓ, ਵਧੀਆ।
ਠੀਕ ਹੈ ਜੀ,
ਮੈਂ ਤੁਹਾਨੂੰ ਮਾੜਾ ਕਹੀ ਜਾਵਾਂ, ਤੁਸੀਂ ਮੈਨੂੰ ਮਾੜਾ ਕਹੀ ਜਾਓ, ਕੋਈ ਫਾਇਦਾ ਨਹੀਂ ਉਹ ਗੱਲ ਦਾ।
ਠੀਕ ਹੈ ਜੀ,
ਠੀਕ ਹੈ ਗੱਲ, ਵਰਤ ਲਓ, ਵਰਤ ਕੇ ਦੇਖੋ ਫਿਰ ਪਤਾ ਲੱਗੂ।
ਠੀਕ ਹੈ ਜੀ,
ਵਿੱਚ ਉਹੀ ਧੂੜ 'ਚ ਟੱਟੂ ਤੋਲੀ ਜਾਣਗੇ, ਨਾ ਮੈਨੂੰ ਜਾਣਦੇ ਆ, ਨਾ ਕਰਦੇ ਆ, ਨਾ ਮੈਨੂੰ ਦੇਖਿਆ ਕਿਸੇ ਨੇ, ਤੇ ਉਹੀ ਇਹ ਆਏ ਆ ਜੀ, ਇਹ ਕਬਾੜ ਕਿੱਦਾਂ ਦੇ ਖੜੇ ਆ, ਫਲਾਨਾ ਖੜੇ ਆ।
ਹਾਂਜੀ, ਠੀਕ ਹੈ,
ਤੁਹਾਡੇ ਕੋਲ ਖੜੇ ਆ ਕਬਾੜ ਹੈਗੇ ਆ ਤੁਹਾਡੇ ਕੋਲ ਇੰਨੇ?
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਹੂੰ ਹੂੰ, ਠੀਕ ਹੈ ਜੀ।
ਪੁੱਛਣਾ ਹੋਵੇ, ਪੁੱਛਣਾ ਹੋਵੇ, ਬੈਠਾ ਪਾਸੇ ਤੇ ਟਰੈਕਟਰਾਂ ਤੇ ਕਿਤੇ। ਠੀਕ ਹੈ ਗੱਲ ਵੀਰੇ,
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਜਾਣਕਾਰੀ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਗੱਲ ਫੋਲੋ।
ਠੀਕ ਹੈ ਗੱਲ ਵੀਰੇ, ਕਿਸੇ ਦਾ ਡੰਡਾ ਫੱਟੀ ਬੈਟਰੀ ਨਾ ਪਸੰਦ ਆਵੇ, ਇੰਜਨ ਦਾ ਤੇਲ ਨਾ ਪਸੰਦ ਆਵੇ, ਸੌਦਾ ਕਰਨ ਤੋਂ ਬਾਅਦ ਚੇਂਜ, ਕੋਈ ਪੈਸਾ ਨਹੀਂ।
ਠੀਕ ਹੈ।
1500 ਚਾਬੀ ਨਾਲ ਲੈ ਜਾਓ। ਸ਼ਾਰਟ ਸਕਰੀਨ ਜ਼ਰੂਰ ਲੈ ਕੇ ਆਓ ਜਿਹੜੇ ਬੰਦੇ ਦੀ ਵੀਡੀਓ ਤੇ ਟਰੈਕਟਰ ਲੈਣ ਆਉਂਗੇ, ਕਿਉਂ ਮੈਂ ਉਹ ਯੂਟਿਊਬਰ ਨੂੰ ਟਰੈਕਟਰ ਮਗਰ 2000 ਰੁਪਏ ਦੇਵਾਂਗਾ।
ਠੀਕ ਹੈ ਜੀ।
ਠੀਕ ਹੈ ਜੀ ਗੱਲ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।